ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਬਲਵਿੰਦਰ ਧਾਲੀਵਾਲ। ਅੱਜ ਅਸੀਂ ਤਾਜ਼ੀਆਂ ਗੱਲਾਂ ਦਾ ਤੀਸਰਾ ਐਪੀਸੋਡ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਉਸ ਦੀ ਰਿਕਾਰਡਿੰਗ ਚੱਲ ਰਹੀ ਆ। ਅੱਜ ਸਾਡੇ ਕੋਲ ਆਏ ਨੇ ਉੱਭਰਦੇ ਇੱਕ ਸਿਹਤ ਪੱਖੀ, ਜਿਹੜੇ ਬਹੁਤ ਲਿਖਣ ਦੇ ਸ਼ੌਂਕੀ ਨੇ, ਸ਼ੇਅਰ ਤੇ ਕਵਿਤਾਵਾਂ ਵਗੈਰਾ ਲਿਖਦੇ ਨੇ, ਤੇ ਉਸ ਬਾਰੇ ਗੱਲ ਕਰਾਂਗੇ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਛਾ, ਕੁਲਵਿੰਦਰ ਚਹਿਲ ਜੀ।
ਹਾਂਜੀ।
ਤੁਹਾਡੀ ਐਜੂਕੇਸ਼ਨ ਕਿੰਨੀ ਹੈ ਹੁਣ ਤੱਕ?
ਹੁਣ ਤੱਕ ਜੀ ਮੈਂ 12ਵੀਂ ਕਲਾਸ ਦੇ ਵਿੱਚੋਂ ਪਾਸ ਹੋ ਚੁੱਕਿਆ।
ਪਾਸ ਹੋ ਗਿਆ, ਨੰਬਰ ਵਧੀਆ ਆ ਗਏ, ਪਰਸੈਂਟ?
ਹਾਂਜੀ, ਆਪਣੇ 85 75 ਤੋਂ 85 ਦੇ ਵਿੱਚ ਵਿੱਚ ਆ ਗਏ।
Very good, ਹਾਂ। ਇਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਯਾਨੀ ਕਿ ਲਿਖਣ ਦਾ ਸ਼ੌਂਕ ਆ, ਕਵਿਤਾਵਾਂ ਲਿਖਦੇ ਆ, ਸ਼ਾਇਰੀ ਲਿਖਦੇ ਨੇ। ਇਹਦੀਆਂ ਲਿਖਤਾਂ ਤੋਂ ਮੈਂ ਵੀ ਪ੍ਰਭਾਵਿਤ ਹੋਇਆ। ਉਸ ਤੋਂ ਬਾਅਦ ਹੀ ਮੈਂ ਜ਼ਿਆਦਾਤਰ ਗਾਣੇ ਲਿਖਣ ਲੱਗਿਆ ਸੀਗਾ। ਪਹਿਲਾਂ ਇੰਨੇ ਨਹੀਂ ਸੀ ਗਾਣੇ ਲਿਖੇ ਮੈਂ।
ਠੀਕ ਹੈ ਜੀ।
ਹੁਣ ਆਪਾਂ ਇਹਨਾਂ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ ਵੀ ਇਹਨਾਂ ਨੂੰ ਕਿਵੇਂ ਸ਼ੌਂਕ ਪਿਆ ਇਸ ਦਾ ਤੇ ਕਿੱਦਾਂ ਅੱਗੇ ਇਹਨਾਂ ਨੇ ਜਾਰੀ ਰੱਖਿਆ ਇਸ ਨੂੰ।
ਮੈਨੂੰ ਅੱਜ ਆਪਾਂ ਸ਼ੌਂਕ ਦੀ ਗੱਲ ਕਹਿ ਲਈਏ ਜੀ, ਮੈਂ ਤੁਹਾਨੂੰ ਵੀ ਸਾਰਾ ਸ਼ੁਰੂ ਤੋਂ ਹੀ ਦੱਸਾਂ ਕਿ ਮੋਟਾ ਮੋਟਾ ਦੱਸਾਂ?
ਸ਼ਾਰਟਕਟ ਜਿੰਨਾ ਕੁ।
ਓਕੇ, ਮੈਂ ਸਮਝ ਗਿਆ ਜੀ। ਦੇਖੋ ਜੀ, ਮੈਂ YS public school ਹੰਡਿਆਇਆ ਦੇ ਵਿੱਚ ਪੜ੍ਹਿਆ ਹੋਇਆ।
ਹਾਂਜੀ।
ਮੈਂ 11th ਤੱਕ ਉੱਥੋਂ ਪੜ੍ਹਿਆ, ਨਰਸਰੀ ਤੋਂ ਲੈ ਕੇ।
ਠੀਕ ਹੈ।
ਉਸ ਸਕੂਲ ਦੇ ਵਿੱਚ ਕੀ ਸੀਗਾ ਜੀ, ਬੱਚੇ ਨੂੰ ਇੱਕ ਫੀਲਡ ਵੱਲ ਤੋਰਿਆ ਜਾਂਦਾ ਸੀ।
ਬਿਲਕੁਲ।
ਮੈਂ ਛੇਵੀਂ ਦੇ ਵਿੱਚ ਸਾਡੀਆਂ ਗੇਮਾਂ ਸ਼ੁਰੂ ਹੋਣ ਲੱਗ ਗਈਆਂ, ਸਾਨੂੰ ਤਿੰਨ ਪੀਰੀਅਡ ਦੇਣ ਲੱਗ ਗਏ ਜੀ। ਮੈਂ ਗੇਮ ਦੇ ਵਿੱਚ ਜਾਇਆ ਕਰਾਂ ਚਾਰ ਕੁ ਦਿਨ।
ਠੀਕ।
ਮੈਥੋਂ ਭੱਜਿਆ ਨਾ ਜਾਇਆ ਕਰੇ ਜੀ, ਮੇਰਾ ਦਮ ਚੜਿਆ ਕਰੇ, ਮੈਨੂੰ ਫਿੱਟ ਨਾ ਲੱਗਿਆ ਉਹ, ਮਤਲਬ ਮੈਂ ਸੈਟੀਸਫਾਈ ਨਹੀਂ ਸੀ ਉਹ ਚੀਜ਼ ਪਿੱਛੇ।
ਠੀਕ ਹੈ। ਠੀਕ।
ਫੇਰ ਜੀ ਮੈਂ
ਇਹ ਮੇਰਾ ਖਿਆਲ ਕੱਟਦਾ ਤੁਹਾਡੀ ਗੱਲ, ਤੁਹਾਨੂੰ ਬਚਪਨ ਦੇ ਵਿੱਚ ਤੁਹਾਡਾ ਸਾਹ ਚੜਦਾ ਸੀ, ਮੇਰੇ ਵੀ ਧਿਆਨ ਚ ਆਇਆ।
ਹਾਂਜੀ।
ਮੇਰਾ ਖਿਆਲ ਤੁਸੀਂ ਤਾਂ ਹੀ ਇਹ ਕੁਦਰਤ ਨਾਲ ਜ਼ਿਆਦਾ ਪਿਆਰ ਕਰਦੇ ਹੋ, ਦਰਖਤਾਂ ਨਾਲ, ਹਨਾ?
ਹਾਂਜੀ।
ਹਾਂ।
ਤੇ ਫਿਰ ਮੈਂ ਉੱਥੋਂ ਸੋਚਿਆ ਵੀ ਮੈਂ ਕਿਹਾ ਵੀ ਇਹ ਫੀਲਡ ਇੱਕ ਗੇਮ ਫੀਲਡ, ਉਹ ਮੇਰੇ ਵਾਸਤੇ ਨਹੀਂ ਬਣੀ।
ਠੀਕ।
ਫਿਰ ਮੈਂ ਉਹ ਗੇਮ ਫੀਲਡ 9th ਦੇ ਵਿੱਚ ਆ ਕੇ ਜਮਾਂ ਹੀ ਛੱਡਤੀ, ਮੈਂ ਟੁੱਟ ਹੀ ਗਿਆ ਜਮਾਂ ਹੀ।
ਠੀਕ ਹੈ।
ਮੇਰੇ ਦੋਸਤ ਕਿਹਾ ਕਰਨ ਤੂੰ ਇੱਧਰ ਆ ਨਾ, ਮੈਂ ਕਿਹਾ ਵੀ ਨਹੀਂ, ਵੀ ਮੈਨੂੰ ਇਹ ਤਾਂ ਮੌਕਾ ਹੀ ਨਹੀਂ।
ਠੀਕ।
ਫੇਰ ਜੀ 8th class ਦੇ ਵਿੱਚ ਇੱਕ ਥੀਏਟਰ ਹੋਇਆ ਜਲੰਧਰ ਸਾਡਾ।
ਠੀਕ।
ਸਾਡੇ ਰੁਪਿੰਦਰ ਮੈਡਮ ਸੀ ਬਰਨਾਲੇ ਤੋਂ, ਉਹਨਾਂ ਨੇ ਕਰਾਇਆ, ਅਸੀਂ ਜਲੰਧਰ ਗਏ ਜੀ।
ਠੀਕ। ਓਕੇ।
ਉੱਥੇ ਜਾ ਕੇ ਸਾਡੀ ਸੈਕਿੰਡ ਪੋਜੀਸ਼ਨ ਆ ਗਈ। ਸਾਨੂੰ ਜੋ ਇਨਾਮ ਮਿਲਿਆ ਉਹ ਪੈਸਿਆਂ 'ਚ ਮਿਲਿਆ ਸੀ, ਸਾਨੂੰ ਮਿਲਿਆ ਸੀ 1200 ਰੁਪਏ ਜੀ।
ਠੀਕ।
ਸਾਰੀ ਟੀਮ ਨੂੰ। ਫਿਰ ਸਕੂਲ ਨੇ ਸਾਨੂੰ ਪੈਸੇ ਤਾਂ ਦਿੱਤੇ ਨਹੀਂ, ਮਤਲਬ ਗਿਫਟ ਦਿੱਤੇ ਸੀਗੇ। ਕਹਿੰਦੇ ਵੀ ਪੈਸੇ ਆਪਾਂ ਜੇ ਵੰਡਾਂਗੇ ਵੀ 100-100 ਰੁਪਏ ਹੋਊਗਾ, ਵੀ ਤੁਹਾਡੇ ਕੰਮ ਨਹੀਂ ਆਉਣੀ ਉਹ ਚੀਜ਼।
ਠੀਕ। ਹਾਂ ਠੀਕ, ਥੋੜਾ ਸ਼ਾਰਟਕਟ ਚਲੋ ਆਪਾਂ ਹਾਂ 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 ਹਾਂ।
ਹਾਂ, ਮੈਂ ਸ਼ਾਰਟਕਟ ਹੀ ਚੱਲਦੇ ਹਾਂ ਜੀ ਆਪਾਂ। ਤੇ ਇਸ ਤੋਂ ਬਾਅਦ ਮੈਂ ਲਿਖਣ ਲੱਗ ਗਿਆ ਜੀ ਕਵਿਤਾਵਾਂ। ਮੈਨੂੰ
ਯਾਨੀ ਕਿ ਉਸ ਤੋਂ ਬਾਅਦ ਤੁਹਾਨੂੰ ਸ਼ੌਂਕ ਪੈਦਾ ਹੋ ਗਿਆ।
ਹਾਂ, ਉਸ ਤੋਂ ਬਾਅਦ ਮੈਨੂੰ ਗਾਉਣ ਦਾ ਸ਼ੌਂਕ ਸੀ।
ਜੀ।
ਮੈਂ ਬੱਬੂ ਮਾਨ ਜੀ ਦੇ ਗਾਣੇ ਤੇ ਕੰਵਰ ਗਰੇਵਾਲ ਜੀ ਦੇ ਗਾਣੇ ਸੁਣ ਸੁਣ ਕੇ ਕਾਪੀ ਤੇ ਲਿਖਦਾ ਸੀ।
ਹਾਂ, ਉਹ ਥੋੜਾ ਬਹੁਤਾ ਕੋਈ ਯਾਦ ਆ, ਤੁਸੀਂ ਸੁਣਾ ਸਕਦੇ ਸਾਨੂੰ ਕੋਈ?
ਨਹੀਂ, ਸੁਣਾ ਤਾਂ ਨਹੀਂ ਸਕਦਾ, ਮੈਂ ਤੁਹਾਨੂੰ ਦੋ ਕੁ ਲਾਈਨਾਂ ਉਹਨਾਂ ਦੀਆਂ ਦੱਸ ਦੇਣਾ।
ਹਾਂ।
ਮੈਂ ਕੰਵਰ ਗਰੇਵਾਲ ਦਾ ਮਸਤ ਗਾਣਾ ਲਿਖਿਆ ਸੀ, ਨਾ ਜਾਈ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ, ਹਨਾ, ਉਹ ਗਾਣਾ ਮੈਂ ਲਿਖਿਆ ਸੀ।
ਨਾਮ ਬਣਾ ਦੇਣਗੇ। ਹਾਂ, ਠੀਕ।
ਤੇ ਮੈਂ ਆਪਣੇ ਦੋਸਤਾਂ ਨੂੰ ਜਾ ਕੇ ਕਿਹਾ, ਮੈਂ ਕਿਹਾ ਵੀ ਅੱਜ ਮੈਂ ਗਾਣਾ ਲਿਖ ਕੇ ਲਿਆਇਆ ਕੰਵਰ ਗਰੇਵਾਲ।
ਜੀ।
ਉਹਨਾਂ ਨੂੰ ਮੈਂ ਸੁਣਾਇਆ, ਉਹਨਾਂ ਨੂੰ ਵੀ ਵਧੀਆ ਲੱਗਿਆ।
ਠੀਕ।
ਫਿਰ ਇਸ ਤੋਂ ਬਾਅਦ ਜੀ ਮੈਂ ਆਪਦੀਆਂ ਕਵਿਤਾਵਾਂ ਲਿਖਣ ਲੱਗ ਗਿਆ, ਮੈਂ ਲੇਖ ਲਿਖਣ ਲੱਗ ਗਿਆ ਸੀ।
ਠੀਕ। ਠੀਕ।
ਮੈਂ ਲੇਖ ਇੱਕ ਲਿਖਿਆ ਸੀ ਪਰਮਾਤਮਾ ਤੇ ਵੀ ਆਪਾਂ ਨੂੰ ਖਾਣਾ ਕਿਵੇਂ ਦਿੱਤਾ।
ਠੀਕ।
ਫਿਰ ਉਹ ਤੋਂ ਵੱਧਦਾ ਵੱਧਦਾ ਮੈਂ 11ਵੀਂ ਕਲਾਸ 'ਚ ਹੋ ਗਿਆ ਜਦੋਂ, ਉਦੋਂ ਇੱਕ ਦਿਨ ਅਸੀਂ ਦੋ ਬੱਚੇ ਪੰਜਾਬੀ ਦੀ ਕਲਾਸ 'ਚ ਬੈਠੇ। ਟੀਚਰ ਕਹਿੰਦਾ ਮੈਂ ਤੁਹਾਨੂੰ ਦੋ ਜਣੇ ਨੂੰ ਕੀ ਪੜ੍ਹਾਵਾਂ, ਮੈਂ ਐਂ ਕਰਦਾ ਵੀ ਅੱਜ ਤੁਹਾਨੂੰ ਕੁਛ ਮੈਨੂੰ ਆਪਦੇ ਕੋਲੋਂ ਕਵਿਤਾ, ਕੋਈ ਲੇਖ, ਕਹਾਣੀ ਲਿਖ ਕੇ ਦਿਖਾਓ।
ਠੀਕ।
ਹੁਣ ਮੈਂ ਲਿਖਦਾ ਸੀ ਜੀ, ਮੈਂ ਫਟਾਫਟ ਆਪਦੀ ਪਹਿਲੀ ਕਵਿਤਾ ਲਿਖ ਕੇ ਦੇਤੀ ਉਹਨੂੰ।
ਠੀਕ।
ਮੈਂ ਦਿੱਤੀ, ਉਹ ਕਹਿੰਦਾ ਯਾਰ ਤੂੰ ਲਿਖਿਆ? ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਨਹੀਂ ਮੰਨਦਾ। ਮੈਂ ਕਿਹਾ ਮੈਂ ਹੋਰ ਲਿਖ ਕੇ ਦੇ ਦੇਣਾ। ਮੈਂ 15 ਮਿੰਟ ਉਹਨਾਂ ਤੋਂ ਲੈਤੇ, ਮੈਂ 15 ਮਿੰਟਾਂ 'ਚ ਇੱਕ ਹੋਰ ਕਵਿਤਾ ਲਿਖਤੀ।
ਠੀਕ।
ਕਹਿੰਦੇ ਯਾਰ ਤੇਰੇ 'ਚ ਤਾਂ ਕਲਾ ਹੀ ਬਹੁਤ ਹੈ ਇਹ।
ਹੂੰ। ਹੂੰ।
ਕਹਿੰਦੇ ਜਿਹੜੀ ਚੀਜ਼ ਮੈਂ ਸੋਚ ਰਿਹਾ ਸੀ, ਮੈਂ ਤਾਂ ਤੈਨੂੰ ਨਲਾਇਕ ਸਮਝ ਰਿਹਾ ਸੀ।
ਯਾਨੀ ਕਿ ਹੱਲਾਸ਼ੇਰੀ ਦੇਤੀ ਉਹਨਾਂ ਨੇ ਤੁਹਾਨੂੰ।
ਹੱਲਾਸ਼ੇਰੀ ਦੇਤੀ।
ਅੱਛਾ, ਇਸ ਹੱਲਾਸ਼ੇਰੀ ਦੇ ਵਿੱਚ ਜਿੱਦਾਂ ਤੁਸੀਂ ਆ ਹੁਣ ਵੀ ਪਲੱਸ 1 ਪਲੱਸ 2 ਦੇ ਵਿੱਚ ਲਿਖਦੇ ਰਹੇ ਹੋ, ਮੇਰੇ ਕੋਲ ਵੀ ਆ ਕੇ ਬਹਿ ਜਾਂਦੀ ਲਿਖਦੇ ਲਿਖਦੇ, ਹੈ ਨਾ?
ਹਾਂਜੀ।
ਤੁਹਾਨੂੰ ਘਰੇ ਕਿਸੇ ਨੇ ਮਿਸਗਾਈਡ ਤਾਂ ਨਹੀਂ ਕੀਤਾ ਵੀ ਤੂੰ ਇਹ ਏਦਾਂ ਥੋੜਾ ਬਹੁਤਾ?
ਨਹੀਂ, ਮੈਨੂੰ ਮਿਸਗਾਈਡ ਨਹੀਂ, ਜਮਾ ਥੋੜਾ ਬਹੁਤਾ ਵੀ ਨਹੀਂ ਮਿਸਗਾਈਡ ਆਪਾਂ ਨੂੰ ਜਮਾ ਨਹੀਂ ਮੈਨੂੰ ਕੀਤਾ, ਬਾਕੀ ਸਪੋਰਟ ਦਿੱਤੀ ਹੈ।
ਅੱਛਾ। ਠੀਕ। ਠੀਕ ਹੈ।
ਫਿਰ ਉਸ ਦਿਨ ਤੋਂ ਬਾਅਦ ਹੀ ਸੈਚਰਡੇ ਨੂੰ ਇਹ ਗੱਲ ਆ, ਸੰਡੇ ਨੂੰ ਨਹੀਂ, ਸ਼ੁੱਕਰਵਾਰ ਦੀ ਗੱਲ ਸੀ, ਸੰਡੇ ਨੂੰ ਐਤਵਾਰ ਨੂੰ ਪ੍ਰੋਗਰਾਮ ਸੀ ਆਪਣਾ ਜੀ, ਰਾਮ ਸਰੂਪ ਅਣਖੀ ਜੀ ਦੀ ਸਭਾ ਦਾ।
ਠੀਕ। ਠੀਕ। ਠੀਕ ਠੀਕ। ਠੀਕ ਠੀਕ।
ਉੱਥੇ ਮੈਨੂੰ ਕਹਿੰਦੇ ਤੂੰ ਆਪਦੀ ਕਵਿਤਾ ਬੋਲੀ। ਮੈਂ ਆਪਦੀਆਂ ਦੋ ਕਵਿਤਾ ਬੋਲੀਆਂ ਸੀ, ਦਰਦ ਕਿਸਾਨਾਂ ਦੇ ਤੇ ਰਾਜ ਸਰਕਾਰਾਂ ਦੇ।
ਓਕੇ।
ਤੁਹਾਨੂੰ ਮੈਂ ਬਾਅਦ ਵਿੱਚ ਉਹ ਸੁਣਾ ਕੇ ਵੀ ਦਿਖਾ ਦੂੰਗਾ।
ਠੀਕ।
ਤੇ ਉੱਥੇ ਮੈਂ ਲਿਖਿਆ, ਉਹਨਾਂ ਨੇ ਮੈਨੂੰ ਉਹਨਾਂ ਨਾਲ ਬੇਅੰਤ ਸਿੰਘ ਬਾਜਵਾ ਜੀ ਹੋਰ ਸੀ, ਮੈਨੂੰ ਮਿਲਾਇਆ। ਫਿਰ ਉਹਨਾਂ ਨੇ ਉੱਥੇ ਇੱਕ ਅਨਾਉਂਸਮੈਂਟ ਕੀਤੀ, ਕਹਿੰਦੇ ਇੱਕ ਪਾਕਿਸਤਾਨ ਦੇ ਸ਼ਾਇਰ, ਉਹਨਾਂ ਦੀ ਆਪਾਂ ਬਰਸੀ ਮਨਾਉਣੀ ਆ। ਮੈਂ ਉਹਨਾਂ ਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਗਿਆ।
ਠੀਕ।
ਮੈਂ ਉੱਥੇ ਗਿਆ, ਉੱਥੇ ਜਾ ਕੇ ਮੈਂ ਸਮਝੋ ਆਪਦੀਆਂ ਲਿਖੀਆਂ ਕਵਿਤਾਵਾਂ ਉੱਥੇ ਸੁਣਾਈਆਂ। ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ। ਫਿਰ ਵੱਧਦਾ ਵੱਧਦਾ ਕੰਮ ਜੀ ਮੈਂ ਲਿਖਦਾ ਗਿਆ ਆਪਦੀਆਂ ਕਲਮਾਂ।
ਵਧੀਆ। ਹਾਂ, ਇਸ ਤੋਂ ਬਾਅਦ ਤੁਹਾਡੀਆਂ ਮੈਂ ਅਜੀਤ ਅਖਬਾਰ, ਕੁਝ ਹੋਰ ਅਖਬਾਰਾਂ ਦੇ ਵਿੱਚ ਵੀ ਤੁਹਾਡੀਆਂ ਮੈਂ ਕਵਿਤਾਵਾਂ ਤੇ ਸ਼ਾਇਰੀ ਪੜ੍ਹੀ ਆ।
ਹਾਂਜੀ, ਆਪਾਂ ਫਿਰ ਇੱਕ
ਅੱਛਾ, ਇੱਕ ਗੱਲ ਕੱਟ ਕਰਦੇ ਹਾਂ ਆਪਾਂ।
ਹਾਂਜੀ।
ਇੱਕ ਤੁਹਾਨੂੰ ਨਾ ਇੱਕ ਇਸ਼ਕ ਤੇ ਲਿਖਣ ਦਾ ਜ਼ਿਆਦਾ ਸ਼ੌਂਕ ਆ, ਜਦੋਂ ਤੱਕ ਮੈਂ ਨੋਟ ਕਰਿਆ, ਉਹਦਾ ਕੀ ਰੀਜਨ ਆ?
ਹਾਂਜੀ। ਦੇਖੋ, ਮੈਂ ਪਹਿਲਾਂ ਲਿਖਦਾ ਸੀਗਾ ਜੀ ਸਰਕਾਰਾਂ ਦੇ ਵਿਰੋਧਾਂ 'ਚ।
ਆਪਣਾ ਲੋਕਾਂ ਦੇ ਦਰਦ। ਮੈਂ ਜਦੋਂ ਲਿਖਦਾ ਸੀ, ਜਦੋਂ ਮੈਂ ਯੂਥ ਦੇ ਵਿੱਚ ਬਹਿੰਦਾ, ਮੈਨੂੰ ਕਹਿੰਦੇ ਵੀ ਚੱਲ ਬਈ ਕੋਈ ਕਵਿਤਾ ਸੁਣਾ ਦੇ ਆਪਦੀ। ਮੈਂ ਇੱਕ ਸੁਣਾ ਦਿੰਦਾ, ਉਹ ਵੀ ਉਹਨੂੰ ਮਨਪਸੰਦ ਬਾਹਲਾ ਨਹੀਂ ਕਰਦੇ ਸੀ ਪਸੰਦ, ਕਿਉਂਕਿ ਜਿਹੜਾ ਆਪਣਾ ਯੂਥ ਆ ਨਾ ਜੀ, ਉਹ ਯੂਥ ਆਪਣਾ ਇਹ ਚੀਜ਼ਾਂ ਵੱਧ ਪਸੰਦ ਕਰਦਾ।
ਠੀਕ ਹੈ। ਹਾਂ, ਨਹੀਂ, ਇੱਕ ਦੋ ਵਾਰ ਮੈਂ ਵੀ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਇਹ ਨਾ ਲਿਖਿਆ ਕਰੋ, ਤੁਸੀਂ ਹੋਰ ਹਨਾ।
ਤੇ ਹਾਂ, ਬਹਿ ਕੇ ਜਿਹੜੀਆਂ ਆਪਾਂ ਜੀ ਅਖਬਾਰਾਂ ਦੇ ਵਿੱਚ ਕਵਿਤਾਵਾਂ ਦਿੱਤੀਆਂ, ਉਹ ਆਪਾਂ ਇਹ ਚੀਜ਼ਾਂ ਬਾਰੇ ਨਹੀਂ ਦਿੱਤੀਆਂ, ਹਨਾ।
ਹਾਂ।
ਵੀ ਮੈਨੂੰ ਆਇਆ ਵੀ ਕਿਤੇ ਮੈਂ ਅੱਜ ਕੋਈ ਗਲਤ ਚੀਜ਼ ਦੇ ਦਾਂ, ਕੋਈ ਯੂਥ ਨੂੰ ਗਲਤ ਗਾਈਡ ਕਰਦਾ, ਵੀ ਮੈਂ ਉਹ ਚੀਜ਼ ਨਹੀਂ ਚਾਹੁੰਦਾ ਜੀ।
ਠੀਕ ਹੈ।
ਇਸ ਲਈ ਮੈਥੋਂ ਅਖਬਾਰਾਂ ਵਾਲਿਆਂ ਨੇ ਬਹੁਤ ਮੰਗੀਆਂ ਕਵਿਤਾਵਾਂ ਉਹੋ ਜਿਹੀਆਂ, ਪਰ ਮੈਂ ਦਿੱਤੀਆਂ ਨਹੀਂ। ਉਹ ਮੈਂ ਦਿੰਦਾ ਹੀ ਸੀ, ਮੈਂ ਕਹਿੰਦਾ ਸੀ ਲਾਉਣੀਆਂ ਤੁਸੀਂ ਇਹ ਲਾ ਦਿਓ, ਨਹੀਂ।
ਨਹੀਂ, ਠੀਕ ਹੈ, ਹਾਂ।
ਤੇ ਫਿਰ ਐਂ ਹੁੰਦੀ ਹੋਈ ਗੱਲ ਜੀ ਆਪਾਂ ਲਿਖਦੇ ਹਾਂ।
ਠੀਕ। ਇੱਕ ਹੁਣ ਤੁਸੀਂ ਪਲੱਸ 2 ਕਰ ਚੁੱਕੇ ਹੈ ਨਾ, ਅੱਗੇ ਜਿਹੜਾ ਪੰਜਾਬ ਦਾ ਯੂਥ ਆ ਪਲੱਸ 2 ਤੋਂ ਬਾਅਦ ਯਾਨੀ ਕਿ ਫੋਰਨ ਦੀ ਤਿਆਰੀ ਕਰਦਾ, ਉਸ ਬਾਰੇ ਤੁਹਾਡਾ ਕੀ ਖਿਆਲ ਆ?
ਹਾਂਜੀ। ਓਕੇ। ਦੇਖੋ, ਜੋ ਆਪਣਾ ਯੂਥ ਆ ਜੀ, ਉਹ ਇੱਕ ਸਮਝੋ ਵੀ ਆਪਣੇ ਸਿਸਟਮ ਤੋਂ ਸੈਟੀਸਫਾਈ ਨਹੀਂ ਹੋ ਰਿਹਾ।
ਬਿਲਕੁਲ।
ਮੇਨ ਪੁਆਇੰਟ ਪਹਿਲਾਂ ਇਹ ਬਣਦਾ।
ਹਾਂ, ਇਹਦੇ ਵਿੱਚ ਇੱਕ ਕੱਟ ਕਰਦਾ ਮੈਂ ਤੁਹਾਡਾ, ਜਿਵੇਂ ਸਮੇਂ ਦੀ ਸਰਕਾਰ ਆ ਜਿਹੜੀ, ਇਹਨੂੰ 3 ਸਾਲ ਗੁਜ਼ਰ ਗਏ ਆ ਨਾ, ਉਹ ਉਦੋਂ ਚੋਣ ਪ੍ਰਚਾਰ 'ਚ ਕਹਿੰਦੇ ਹੁੰਦੇ ਜੀ ਅੰਗਰੇਜ਼ ਆਉਣਗੇ ਬਾਹਰੋਂ, ਇੱਥੇ ਨੌਕਰੀਆਂ ਕਰਨਗੇ, ਉਹ ਉਦਾਂ ਦਾ ਕੋਈ ਮਾਹੌਲ ਤਾਂ ਬਣਿਆ ਨਹੀਂ, 3 ਸਾਲ ਗੁਜ਼ਰ ਗਏ।
ਹਾਂਜੀ, ਕੋਈ ਕੋਈ ਆਈ ਨਹੀਂ ਰਿਹਾ। ਹਾਂਜੀ।
ਯਾਨੀ ਕਿ ਆਪਣਾ ਸਿਸਟਮ ਸਰਕਾਰਾਂ ਦਾ ਇਦਾਂ ਹੋ ਗਿਆ, ਉਹ ਵੋਟਾਂ ਲੈਣ ਵਾਲੇ ਪਤਾ ਹੀ ਨਹੀਂ ਕਿੱਡੇ ਕਿੱਡੇ ਗੱਪ ਮਾਰਦੇ ਆ, ਇਹ ਤੋਂ ਬਾਅਦ ਫਿਰ ਉਹੀ ਪਬਲਿਕ ਫਿਰ ਉਦਾਂ ਹੀ ਰੁਲਦੀ ਆ ਨਾ।
ਉਹ ਮਾਰ ਦਿੰਦੇ ਆ, ਉਹਦੀ ਰੁਲਦੀ ਆ।
ਜਿੱਦਾਂ ਉਹਨਾਂ ਨੇ ਕਿਹਾ ਸੀ ਜੀ ਇੱਥੇ ਬਿਜਲੀ ਉਹ ਹੂਟਰ ਵੱਜਦੇ ਆ ਜੀ, ਸਿਕਿਉਰਿਟੀ ਜੀ ਹਨਾ, ਉਹਨਾਂ ਦੇ ਸੋਨਾ ਪਾਇਆ, ਉਹੀ ਗੱਲਾਂ ਅੱਜ ਉਲਟ ਹੋ ਗਈਆਂ ਹਨਾ। ਇਹਦਾ ਮਤਲਬ ਵੀ ਜਿਹੜੀ ਯੂਥ ਆ, ਯੂਥ ਸਰਕਾਰਾਂ ਤੋਂ ਦੁਖੀ ਹੋ ਕੇ ਬਾਹਰ ਜਾ ਰਹੀ ਹੈ।
ਮੈਨੂੰ ਮੇਨ ਪੁਆਇੰਟ ਤਾਂ ਇਹੀ ਹੈ ਜੀ, ਅਸਲ ਕੀ ਆ ਨਾ ਆਪਣੇ
ਇਹਦੇ ਵਿੱਚ ਨਹੀਂ, ਇਹਦੇ ਵਿੱਚ ਤੁਹਾਨੂੰ ਐ ਨਹੀਂ ਲੱਗਦਾ ਵੀ ਏਦਾਂ ਤਾਂ ਆਪਣਾ ਪੰਜਾਬ ਆ ਨਾ ਇੱਕ ਉੱਜੜਦਾ ਜਾਂਦਾ?
ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣ ਜਾ ਰਿਹਾ ਜੀ, ਜਿਹੜਾ ਆਪਣਾ ਯੂਥ ਅੱਜ ਕੱਲ੍ਹ ਉਹ ਸੈਟੀਸਫਾਈ ਨਹੀਂ। ਉਹਨੇ ਇੱਕ ਪੜ੍ਹ ਲਿਆ, 12ਵੀਂ ਕਲਾਸ ਕਰ ਲਈ, ਆਈਲੈਟਸ ਕਰਕੇ ਬਾਹਰ ਗਿਆ, ਉਹ ਇੱਥੇ ਸੈਟੀਸਫਾਈ ਕਿਵੇਂ ਹੋ ਰਿਹਾ?
ਹੂੰ।
ਸਿਸਟਮ ਵਧੀਆ ਜੀ, ਉੱਥੇ ਦਿਨ ਰਾਤ ਦਾ ਡਰ ਨਹੀਂ।
ਹਾਂ,
ਆਪਣੇ ਤੁਸੀਂ ਰਾਤ ਨੂੰ 12 ਵਜੇ ਇਕੱਲੇ ਜਾ ਨਹੀਂ ਸਕਦੇ, ਆਪਣਾ ਸਿਸਟਮ ਇਹੋ ਜਿਹਾ ਹੋ ਗਿਆ ਜੀ।
ਨਹੀਂ ਜਾ ਸਕਦਾ। ਹੂੰ।
ਫਿਰ ਦੂਸਰਾ ਉਹਨਾਂ ਨੂੰ ਕੀ ਆ, ਐਜੂਕੇਸ਼ਨ ਮਿਲ ਰਹੀ ਆ, ਕੰਮ ਮਿਲ ਰਿਹਾ ਉਹਨਾਂ ਨੂੰ।
ਹਾਂ, ਸਭ ਤੋਂ ਬੈਸਟ ਉਹ ਵੀ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਨੂੰ, ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਵਰਕ ਮਿਲ ਰਿਹਾ।
ਅਸਲ ਵੱਡਾ ਕੰਮ ਆ ਜੌਬ, ਕੰਮ ਮਿਲ ਰਿਹਾ। ਜੇ ਹੁਣ ਆਪਣੀ ਸਰਕਾਰ ਆ ਨਾ ਜੀ, ਇਹ ਬੱਚਿਆਂ ਨੂੰ ਕੰਮ ਦੇਵੇ, ਜੌਬਸ ਦੇਵੇ।
ਹੂੰ।
ਦੇਖੋ, ਅੱਜ ਕੱਲ੍ਹ ਤਾਂ ਇੱਕ ਸਮਾਂ ਇਹੋ ਜਿਹਾ ਆ ਗਿਆ ਜੀ, ਜੋ ਜੌਬਾਂ ਮਿਲਦੀਆਂ, ਨੌਕਰੀਆਂ ਮਿਲਦੀਆਂ, ਉਹ ਕਾਹਦੇ ਨਾਲ ਮਿਲਦੀਆਂ? ਸਿਫਾਰਸ਼ਾਂ ਨਾਲ।
ਪਰਸਨ।
ਜਿਹੜੇ ਬੱਚਾ ਹੁਣ ਤੁਸੀਂ ਐਂ ਲਾ ਲਓ ਸਾਹਿਬ, ਇੱਕ ਪਾਸੇ ਕੋਈ ਮੁੰਡਾ ਗਾ ਜਿਹਨੇ ਕੱਖ ਪੜ੍ਹਿਆ ਨਹੀਂ, ਉਹਨੇ ਫਰਜ਼ੀ ਡਿਗਰੀ ਲੈ ਕੇ ਨੌਕਰੀ ਤੇ ਲੱਗ ਗਿਆ।
ਹੂੰ।
ਤੁਹਾਡੇ ਸਿਸਟਮ 'ਚ ਵੀ ਬਹੁਤ ਹੁੰਦਾ ਹੁੰਦਾ ਇਹ, ਡਾਕਟਰ ਦੇ ਸਿਸਟਮਾਂ 'ਚ ਵੀ ਆ ਜਾਂਦਾ ਜੀ। ਇੱਕ ਡਾਕਟਰ ਉਹ ਆ ਜਿਹਨੇ ਦਿਨ ਰਾਤ ਇੱਕ ਕਰਕੇ, ਚਲੋ ਆਪਾਂ ਡਾਕਟਰ ਨਹੀਂ ਕਹਿ ਰਹੇ।
ਹਾਂ, ਉਹ ਮੈਂ ਵੀ ਇੱਕ ਮਿੰਟ ਗੱਲ ਕੱਟ ਕਰੋ ਤੁਹਾਡੀ।
ਹਾਂਜੀ।
ਹੁਣ ਆਪਣੇ ਕੀ ਆ, ਇਹ ਆਪਣੇ ਕੋਈ ਵੀ ਪੜ੍ਹੇ ਲਿਖੇ ਵੀ, ਇੱਕ ਮੈਂ ਫਾਰਮਾਸਿਸਟ ਆ ਨਾ, ਰਜਿਸਟਰ RMP ਬੈਠੇ ਆ ਪਿੰਡਾਂ ਦੇ ਵਿੱਚ, ਹਾਲਾਂਕਿ ਰਜਿਸਟਰ ਨਹੀਂ ਵੈਸੇ ਹੀ ਹਨਾ, ਰਜਿਸਟਰ ਤਾਂ ਕੋਈ ਹੁਣ ਰਿਹਾ ਨਹੀਂ।
ਹਾਂਜੀ। ਹਾਂਜੀ।
ਉਹ ਉਹਨੂੰ ਖਾਸ ਬੜਾ ਕਹਿੰਦੇ ਡਾਕਟਰ ਸਾਹਿਬ, ਡਾਕਟਰ ਸਾਹਿਬ। ਮੈਂ ਜ਼ਿਆਦਾਤਰ ਦੇਖਿਆ ਆਪਣੀ ਮਿੰਨੀ PSC ਦੇ ਵਿੱਚ ਜਦੋਂ ਕੋਈ ਡਾਕਟਰ ਆਉਂਦਾ ਕਿ ਉਹ ਪਲੱਸ 2 ਕਰੀ, ਪਲੱਸ 2 5 ਸਾਲਾਂ ਵਿੱਚ ਉਹਨੇ ਡਿਪਲੋਮਾ ਕਰ ਲਿਆ।
ਹਾਂਜੀ।
ਉਹ ਥੋੜਾ ਛੋਟੀ ਉਮਰ ਦੇ ਲੱਗਦੇ ਆ ਨਾ, ਉਹਨਾਂ ਨੂੰ ਕੋਈ ਡਾਕਟਰ ਹੀ ਨਹੀਂ ਕਹਿੰਦਾ, ਹਾਲਾਂਕਿ ਉਹਨਾਂ ਦੀ ਪੜ੍ਹਾਈ ਇੰਨੀ ਆ, ਦਿਨ ਰਾਤ ਉਹ ਸੌਂਦੇ ਨਹੀਂ ਬੱਚੇ, ਹਨਾ, ਉਹਨਾਂ ਨੂੰ ਕੋਈ ਡਾਕਟਰ ਨਹੀਂ ਕਹਿੰਦਾ।
ਹਾਂਜੀ। ਨਹੀਂ ਕਹਿੰਦਾ, ਸੌਂਦੇ ਨਹੀਂ ਜੀ। ਫਿਰ ਉਹਨਾਂ ਨੂੰ, ਹਾਂ,
ਤੇ ਇੱਧਰ ਮੇਰੇ ਵਰਗੇ ਆ ਕੇ ਨੂੰ ਅਗਲਾ ਕਹਿੰਦਾ ਡਾਕਟਰ ਸਾਹਿਬ। ਮੈਂ ਬੜਾ ਹੱਸਦਾ ਵੀ ਡਾਕਟਰ ਬਣਨਾ, ਜਾਂ ਲਾ ਲਓ ਵੀ ਉੱਥੇ ਜਿਹੜੇ ਕਲਾਸ 4 ਨੂੰ ਹੀ ਕਹਿੰਦੇ ਆ ਜਾਂ ANM ਜਾਂ GNM ਆ, ਉਹਨਾਂ ਨੂੰ ਵੱਡੀ ਡਾਕਟਰ ਨਹੀਂ ਕਹਿੰਦੇ, ਵੱਡੀ ਡਾਕਟਰ ਨਹੀਂ।
ਡਾਕਟਰ ਸਾਹਿਬ। ਹਾਂ, ਉਹੀ ਚੀਜ਼ ਆ ਗਈ ਨਾ ਜੀ।
ਇਹ ਆਪਣੇ ਥੋੜਾ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਕੀ ਐਜੂਕੇਸ਼ਨ ਬਾਰੇ, ਮੇਰਾ ਹਿਸਾਬ ਨਾਲ ਵੀ ਲੋਕਾਂ ਨੂੰ ਜ਼ਿਆਦਾ।
ਦੇਖੋ, ਮੈਂ ਇਹੀ ਆ ਗਈ ਗੱਲ, ਜੋ ਆਪਣੀ ਅੱਜ ਸਿਹਤ ਹੈ, ਬਹੁਤ ਯੂਥ ਆਪਣਾ ਸਿਹਤ ਦੇ ਨਾਲੋਂ ਟੁੱਟਦਾ ਜਾ ਰਿਹਾ।
ਬਿਲਕੁਲ।
ਉਹ ਕਿਵੇਂ? ਜੋ ਚੀਜ਼ ਆਪਾਂ ਨੂੰ ਪੜ੍ਹਾਉਣੀ ਸੀ ਉਹ ਪੜ੍ਹਾਈ ਨਹੀਂ ਰਹੇ।
ਪੜ੍ਹਾ ਨਹੀਂ ਰਹੇ,
ਪੰਜਾਬੀ ਦੀ ਬੁੱਕ ਦੇ ਵਿੱਚ ਕਿਸੇ ਨੇ ਕੋਈ ਆਪਾਂ ਨੂੰ ਆਪਣੇ ਸਿੱਖ ਧਰਮ ਬਾਰੇ ਆ ਰਿਹਾ ਅੱਜ ਕੱਲ੍ਹ? ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ,
ਕੋਈ ਆਪਾਂ ਨੂੰ ਐਂ ਦੱਸਿਆ ਜਾ ਰਿਹਾ ਵੀ ਆਪਣਾ ਪਿਛੋਕੜ ਕੀ ਸੀ, ਆਪਣਾ ਪਿਛੋਕੜ ਕੀ ਆ, ਕਿਸੇ ਨੂੰ ਅੱਜ ਕੱਲ੍ਹ ਉਹ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਜਿਹੜਾ ਅੱਜ ਦਾ ਯੂਥ ਆ ਮੋਬਾਈਲਾਂ ਦੇ ਵਿੱਚ, ਟੀਵੀਆਂ ਦੇ ਵਿੱਚ ਵੜ ਚੁੱਕਿਆ,
ਮੇਰਾ ਖਿਆਲ ਵੀ ਜ਼ਿਆਦਾਤਰ ਮੈਂ ਜਿੱਥੋਂ ਤੱਕ ਪੁੱਛਿਆ, ਸਿੱਖ ਕੌਮ ਦੇ ਬੱਚਿਆਂ ਨੂੰ 84 ਬਾਰੇ ਯੰਗ ਏਜ ਦੇ ਬੱਚੇ ਬਿਲਕੁਲ ਭੁੱਲ ਗਏ ਵੀ ਸਿੱਖ ਕੌਮ ਤੇ ਕੀ ਕੀ ਅੱਤਿਆਚਾਰ ਹੋਏ ਆ, ਹਨਾ।
ਜਮੇ ਨਹੀਂ ਪਤਾ ਜੀ। ਅੱਤਿਆਚਾਰ ਹੋਇਆ ਜੀ।
ਜਿਵੇਂ 84 ਦੇ ਲਾ ਲਓ, ਉਦੋਂ ਪਹਿਲਾਂ ਲਾ ਲਓ, ਉਹ ਬਿਲਕੁਲ ਭੁੱਲੇ ਹੋਏ ਨੇ।
ਉਹ ਸਭ ਕੁਝ ਦੇਖੋ, ਉਹ ਦਰਦ
ਉਹ ਪੰਜਾਬੀ ਤੋਂ ਜੇ ਪਿੱਛੇ ਹਟਿਆ ਬੱਚੇ ਤਾਂ ਇਹ ਤਾਂ ਹੀ ਭੁੱਲੇ ਹੋਏ ਆ।
ਤਾਂ ਹੀ ਭੁੱਲੇ ਹੋਇਆ। ਹੁਣ ਜਿਹੜੇ ਲੋਕ ਕਹਿ ਦਿੰਦੇ ਆ ਜੀ ਅਸੀਂ ਬੱਚਿਆਂ ਨੂੰ ਪੰਜਾਬੀ ਨਹੀਂ ਪੜ੍ਹਾਉਣੀ, ਅਸੀਂ ਤਾਂ ਇੰਗਲਿਸ਼ ਪੜ੍ਹਾਉਣੀ ਆ, ਮੈਂ ਉਹਨਾਂ ਨੂੰ ਇਹੀ ਮੇਰਾ ਸਵਾਲ ਹੁੰਦਾ ਵੀ ਕਿਉਂ ਵੀ ਪੰਜਾਬੀ ਇੰਨੀ ਮਾੜੀ ਹੋ ਗਈ?
ਨਹੀਂ, ਪੰਜਾਬੀ ਪੜ੍ਹੋ, ਇੰਗਲਿਸ਼ ਵੀ ਨਹੀਂ ਮਾੜੀ, ਹਿੰਦੀ ਵੀ ਨਹੀਂ ਮਾੜੀ, ਪਰ ਉਹ ਹਾਂ ਹਾਂ ਹਾਂ,
ਹਾਂ, ਆਪਾਂ ਭਾਸ਼ਾ ਕੋਈ ਨਹੀਂ ਮਾੜੀ ਜੀ। ਅਸਲ ਆਪਾਂ ਨੂੰ ਪੜ੍ਹਨੀਆਂ ਸਭ ਚਾਹੀਦੀਆਂ, ਹਰ ਦੀ ਰਿਸਪੈਕਟ ਕਰੋ।
ਸਭ ਚਾਹੀਦੀਆਂ, ਹੂੰ ਹੂੰ ਹੂੰ
ਆਪਾਂ ਕਹਿੰਦੇ ਆ ਵੀ ਹਰ ਧਰਮ ਦੀ ਰਿਸਪੈਕਟ ਕਰੋ, ਵੀ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਹਨਾ, ਵੀ ਇਹੀ ਮੇਨ ਗੱਲ ਹੁੰਦੀ ਆਪਣੀ।
ਹਾਂ ਹਾਂ।
ਤੇ ਜਿਹੜੀਆਂ
ਅੱਛਾ, ਹੁਣ ਤੁਸੀਂ ਜਿਵੇਂ ਲਾ ਲਓ ਵੀ ਫੋਰਨ ਦਾ ਤੁਸੀਂ ਬਿਲਕੁਲ ਕੈਂਸਲ ਕਰਤਾ, ਅੱਗੇ ਕੀ ਕਰ ਰਹੇ ਹੋ ਹੁਣ ਤੁਸੀਂ?
ਹੁਣ ਮੈਂ ਝੰਜੇੜੀ ਕਾਲਜ ਚੰਡੀਗੜ੍ਹ ਦੇ ਵਿੱਚ BA LLB ਦੀ ਐਡਮਿਸ਼ਨ ਲੈਤੀ ਹੈ ਜੀ।
ਠੀਕ ਹੈ।
ਤੇ ਫੋਰਨ ਦੇ ਵੀ ਵਿੱਚ ਵੀ ਮੈਨੂੰ ਬਹੁਤ ਆ ਕਿਹਾ ਵੀ ਤੂੰ ਇੱਧਰ ਆ ਜਾ, ਵੀ ਕੋਈ ਚੱਕਰ ਨਹੀਂ, ਖਰਚ ਨਹੀਂ, ਮੈਨੂੰ ਬਹੁਤ ਜ਼ੋਰ ਲਾਇਆ।
ਹੂੰ ਹੂੰ। ਨਹੀਂ, ਮੈਨੂੰ ਐਂ ਲੱਗਦਾ ਵੀ ਤੁਹਾਡਾ ਕੋਈ ਇਹ ਲੰਬਾ ਪਲਾਨ ਤਾਂ ਨਹੀਂ ਵੀ ਮੈਂ ਇੱਕ LLB ਵਕੀਲ ਬਣ ਕੇ ਤੋਂ ਬਾਅਦ ਮੈਂ ਫੋਰਨ ਜਾਊਂ?
ਨਹੀਂ, ਮੇਰਾ ਇਹ ਕੋਈ ਹਜੇ ਤੱਕ ਪਲਾਨ ਨਹੀਂ ਜੀ।
ਨਹੀਂ, ਵਿੱਚ ਬੱਚਿਆਂ ਦਾ ਹੁੰਦਾ ਵੀ ਇਦਾਂ ਤੁਸੀਂ ਆਪਾਂ ਇਹ ਕਰ ਲਓ, ਡਿਗਰੀ ਕਰ ਲਓ, ਡਿਗਰੀ ਕਰਨ ਤੋਂ ਬਾਅਦ ਆਪਾਂ।
ਮੇਰਾ ਪਲਾਨ ਕੀ ਹੈ ਜੀ ਵੀ ਮੈਂ BA LLB ਦੇ ਨਾਲ ਨਾਲ ਜੁਡੀਸ਼ਰੀ ਜੱਜ ਦੀ ਤਿਆਰੀ ਕਰਕੇ ਤੇ।
ਇਹਦਾ ਮਤਲਬ ਤਾਂ ਅਸੀਂ ਜੇ ਸਾਨੂੰ ਬੁਢਾਪੇ ਦੇ ਵਿੱਚ ਵਕੀਲ ਦੀ ਜ਼ਰੂਰਤ ਪੈਗੀ ਤਾਂ ਤੁਸੀਂ ਸਾਡੇ ਨਾਲ ਖੜੋਗੇ?
ਹਾਂਜੀ, ਖੜਾਂਗੇ ਜੀ, ਤੁਹਾਡੇ ਨਾਲ ਨਹੀਂ ਖੜਾਂਗੇ, ਹੋਰ ਕਿਹਦੇ ਨਾਲ ਖੜਾਂਗੇ ਆਪਾਂ, ਹਨਾ।
ਅੱਛਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੁਡੀਸ਼ਰੀ ਜੱਜ ਦੀ ਮੈਂ ਸੋਚਿਆ ਵੀ ਤਿਆਰੀ ਕਰੂੰਗਾ, ਜੇ ਪੇਪਰ ਮਿਲ ਗਿਆ ਆਪਾਂ ਨੂੰ, ਹੋ ਗਈ ਕਲੀਅਰ, ਪੇਪਰ ਹੋ ਗਿਆ, ਤੇ ਫਿਰ ਮੈਂ ਇੱਕ ਇਮਾਨਦਾਰੀ ਨਾਲ ਜੋਬ ਕਰੂੰਗਾ।
ਠੀਕ ਹੈ, ਚਲੋ ਬਹੁਤ ਵਧੀਆ, ਚੰਗੀ ਸੋਚ ਹੈ। ਠੀਕ।
ਵੀ ਸਭ ਤੋਂ ਵੱਡੀ ਇਮਾਨਦਾਰੀ ਹੁੰਦੀ ਹੈ ਬਿਨਾਂ ਭ੍ਰਸ਼ਟਾਚਾਰ ਤੋਂ। ਵੀ ਮੈਂ ਕਿਉਂਕਿ ਮੈਂ ਪਹਿਲਾਂ ਲਿਖਦੇ ਹੀ ਭ੍ਰਸ਼ਟਾਚਾਰ ਤੇ ਸੀ।
ਯਾਨੀ ਕਿ ਇਹਦੇ ਵਿੱਚ ਤੁਹਾਨੂੰ ਇਹ ਵੀ ਤਰਸ ਆਉਂਦਾ ਵੀ ਪੰਜਾਬ ਇੱਕ ਉੱਜੜਦਾ ਜਾ ਰਿਹਾ, ਵੀ ਆਪਾਂ ਨਹੀਂ ਜਾਣਾ ਬਾਹਰ,
ਹਾਂ, ਨਹੀਂ ਜਾਣਾ ਜੀ। ਮੈਂ ਤਾਂ ਬੜੇ ਬੱਚਿਆਂ ਨੂੰ ਸਮਝਾਉਂਦਾ ਵੀ ਤੁਸੀਂ ਯਾਰ ਬਾਹਰ ਨਾ ਜਾਓ ਵੀ।
ਕਿਉਂਕਿ ਪੰਜਾਬ ਦੇ ਜਿਹੜੀ ਯੂਥ ਹੈ ਇੰਨੀ ਬਾਹਰ ਵਗ ਗਈ, ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਖਿਆਲ ਹੈ ਵੀ ਜਿਹੜਾ ਪੰਜਾਬ ਦੇ ਉੱਪਰ ਹੋਰ ਸਟੇਟਾਂ ਦਾ ਕਬਜ਼ਾ ਹੋਣ ਵਾਲਾ, ਜੌਬਾਂ ਦੇ ਵਿੱਚ ਵੀ।
ਨਹੀਂ, ਹੋਣ ਲੱਗ ਗਿਆ ਜੀ ਵਿੱਚ ਵਿੱਚ। ਤੁਸੀਂ ਜਲੰਧਰ ਏਰੀਆ ਵਗ ਜਾਓ, ਆਪਣੇ 50-50 ਕਿੱਲੇ ਵਾਲੇ ਜਾਂਦੇ, ਏਡੇ ਏਡੇ ਜਿੰਦੇ ਲੱਗਿਆ, ਐਡਾ ਐਡਾ ਘਾਹ ਖੇਤਾਂ ਮੂਹਰੇ ਹੁੰਦਾ, ਘਰਾਂ ਮੂਹਰੇ ਵਿੱਚ ਘਰ ਤਾਂ ਇਹੋ ਜਿਹੇ ਆ ਜਿਹੜੇ ਪਰਦੇਸੀਆਂ ਨੇ ਸਾਂਭੇ ਹੋਏ ਆ।
ਹੂੰ ਹੂੰ ਹਾਂ ਬਿਲਕੁਲ, ਯਾਨੀ ਕਿ ਜੌਬ ਤੇ ਵੀ ਜਿਹੜੀਆਂ ਦੂਸਰੀਆਂ ਸਟੇਟਾਂ ਉਹ ਕਬਜ਼ਾ ਕਰ ਰਹੀਆਂ ਨੇ।
ਹਾਂ ਜੀ, ਮੈਂ ਤਾਂ ਅਸਲ ਆਪਾਂ ਬੈਂਕਾਂ ਦੇ ਵਿੱਚ ਵਗ ਜਾਓ, ਆਪਣੀ SBI bank 'ਚ ਵਗ ਜਾਓ, ਕੋਈ ਸਰਕਾਰੀ ਬੈਂਕ 'ਚ ਵਗ ਜਾਓ, ਆਪਾਂ ਨੂੰ ਪੰਜਾਬੀ ਮੁਲਾਜ਼ਮ ਬਹੁਤ ਘੱਟ ਮਿਲਣਗੇ।
ਹਾਂ, ਨਹੀਂ SBI bank ਤਾਂ ਸੈਂਟਰ ਦਾ ਅਦਾਰਾ, ਉਹ ਤਾਂ ਘੱਟ ਤੋਂ, ਹਾਂ, ਪੰਜਾਬੀ ਇਹ 'ਚ ਘੱਟ ਤੋਂ ਘੱਟ ਹੁੰਦੇ।
ਉਹ ਚਲੋ ਉਹ ਹਾਂ, ਫਿਰ ਵੀ ਆਪਣੇ ਪੰਜਾਬ 'ਚ ਆ ਕੇ ਨਾ ਜੀ, ਉਹ ਮੇਰੇ ਹਿਸਾਬ ਨਾਲ ਆਪਣੇ ਪੰਜਾਬ ਦੇ ਵਿੱਚ ਆ ਕੇ ਜੇ ਇੱਥੇ ਨਹੀਂ ਆਪਾਂ ਨੂੰ ਜੌਬਸ ਮਿਲਦੀਆਂ ਆਪਣੀਆਂ ਬੈਂਕਾਂ ਦੇ ਵਿੱਚ, ਫਿਰ ਆਪਣੇ ਤਾਂ ਲਾਹਨਤ ਆ ਜੀ।
ਹਾਂ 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 ਹਾਂ।
ਇਹ ਤਾਂ ਤੁਸੀਂ ਮੰਨਦੇ ਹੋ। ਵੀ ਇਹੀ ਗੱਲ ਕਹਿ ਰਿਹਾ ਮੈਂ ਵੀ ਦੇਖੋ, ਆਪਾਂ ਇਹ ਨਹੀਂ ਕਹਿੰਦੇ ਫੋਰਨ ਜਾਓ ਨਾ, ਮੈਂ ਕਹਿੰਦਾ ਵੀ ਜਾਓ, ਘੁੰਮਣ ਜਾਓ, ਹਰ ਦੇਸ਼ ਹਰ ਪ੍ਰਦੇਸ਼ ਦੇਖ ਕੇ ਆਓ।
ਜਾਓ। ਨਹੀਂ, ਫੋਰਨ ਜਾਓ ਇੱਕ ਵਾਰ ਨਾ, ਆਪਣੀ ਜਿਹੜੀ ਪੰਜਾਬੀ ਯੂਨੀਵਰਸਿਟੀ ਪੀਯੂ ਜਨਵਰੀ ਐਗਰੀਕਲਚਰ, ਉਹਨਾਂ ਦੇ ਪ੍ਰੋਫੈਸਰ ਨੇ ਇੱਕ YouTube ਤੇ ਪਾਈ ਸੀ, ਉਹ ਕਹਿੰਦੇ ਬੱਚਿਆਂ ਨੂੰ ਤੁਸੀਂ ਫੋਰਨ ਜਾਓ, ਜਾਓ ਤੁਸੀਂ ਪਹਿਲਾਂ ਡਿਗਰੀ ਕਰੋ, ਡਿਗਰੀ ਤੋਂ ਬਾਅਦ ਤੁਸੀਂ ਫੋਰਨ ਜਾਓ।
ਹਾਂਜੀ। ਹਾਂਜੀ, ਫੋਰਨ ਜਾਓ।
ਤੁਸੀਂ ਪਲੱਸ 2 ਕਰਕੇ ਉਧਰ ਤੁਰੇ ਜਾਂਦੇ ਹੋ, ਤੁਸੀਂ ਉਹ ਪੜ੍ਹਾਈ ਤੁਹਾਡੀ ਵਿਚਾਲੇ ਰਹਿ ਜਾਂਦੀ ਜਾਂ ਤੁਸੀਂ ਸਾਰੀ ਉਮਰ ਦਿਹਾੜੀ ਕਰਦੇ ਰਹਿ ਜਾਣਾ।
ਹਾਂਜੀ। ਹਾਂਜੀ, ਫਿਰ ਉਹੀ ਮੇਨ ਗੱਲ ਇਹੀ ਆ ਜਾਂਦੀ ਹਨਾ।
ਇਹ ਵੀ ਗੱਲ
ਤੇ ਵੀ ਮੈਂ ਤਾਂ ਇਹੀ ਕਹਿੰਦਾ ਵੀ ਦੇਖੋ, ਆਪਾਂ ਇਹ ਕਹਿੰਦੇ ਵੀ ਫੋਰਨ 'ਚ ਜਾਓ, ਦੇਖੋ ਦੇਸ਼ ਪ੍ਰਦੇਸ਼ ਹਰ ਘੁੰਮਣਾ ਚਾਹੀਦਾ, ਹਰ ਜਗ੍ਹਾ ਦਾ ਆਪਾਂ ਨੂੰ ਦੇਖਣਾ ਚਾਹੀਦਾ ਵੀ ਉੱਥੋਂ ਦਾ ਕਲਚਰ ਕਿਹੋ ਜਿਹਾ।
ਠੀਕ
ਵੀ ਮੈਂ ਕਹਿੰਦਾ ਵੀ ਜਾਓ, ਠੀਕ ਹੈ, ਘੁੰਮਣ ਜਾਓ, ਇੱਧਰ ਪੰਜਾਬ 'ਚ ਹੀ ਰਹੋ।
ਠੀਕ ਠੀਕ
ਪਰ ਕਿਸੇ ਅਸਲ ਸ਼ਾਇਰ ਨੇ ਕਹੀ ਆ ਗੱਲ ਜੀ,
ਠੀਕ ਆ,
ਰਸ਼ੀਆ ਦਾ ਸ਼ਾਇਰ ਸੀਗਾ, ਉਹਨੇ ਆਪਦੀ ਵਰਡਿੰਗ 'ਚ ਲਿਖਿਆ ਸੀਗਾ, ਮੈਂ ਤੁਹਾਨੂੰ ਟਰਾਂਸਲੇਟ ਪੰਜਾਬੀ 'ਚ ਕਰਕੇ ਸੁਣਾਊਂਗਾ।
ਜਲਦੀ। ਹਾਂ ਹਾਂ
ਉਹ ਕਹਿੰਦਾ ਵੀ ਜੇ ਕੋਈ ਕੌਮ ਖਤਮ ਕਰਨੀ ਹੋਵੇ, ਸਭ ਤੋਂ ਪਹਿਲਾਂ ਉਹਨਾਂ ਦੀ ਭਾਸ਼ਾ ਤੇ ਪਹਿਰਾਵਾ ਖਤਮ ਕਰੋ।
ਹਾਂ, ਪਹਿਰਾਵਾ ਚੇਂਜ ਕਰ ਦਿਓ।
ਕਹਿੰਦਾ ਕੌਮ ਤਾਂ ਆਪਣੇ ਆਪ ਹੀ ਖਤਮ ਹੋ ਜੂ, ਜੋ ਕੁਝ ਆਪਣੇ ਨਾਲ ਹੋ ਰਿਹਾ।
ਬਿਲਕੁਲ।
ਪਰ ਮੈਨੂੰ ਪਤਾ ਵੀ ਸਿੱਖ ਕੌਮ ਬਹੁਤ ਵੱਡੀ ਆ,
ਨਹੀਂ, ਸਿੱਖ ਕੌਮ ਖਤਮ ਨਹੀਂ ਹੁੰਦੀ, ਅਤਿਆਚਾਰ ਸਹਿੰਦੀ ਆ, ਜਦੋਂ ਸਹਿ ਸਹਿ ਕੇ ਅਤਿਆਚਾਰ ਫਿਰ ਇਹ ਅੱਗੇ ਫੇਰ ਵੱਧਦੀ ਹੈ।
ਫੇਰ ਅੱਗੇ ਵੱਧਦੀ ਆ ਹਨਾ।
ਹਾਂ
ਵੀ ਜਿਹੜਾ ਮੈਂ ਤਾਂ ਐਂ ਕਹਿੰਦਾ ਵੀ ਜਿਹੜਾ ਆਪਣਾ ਕਲਚਰ ਆ ਉਹਦੇ ਨਾਲ ਜੁੜੋ।
ਉਸ ਕਲਚਰ ਦੇ ਕੱਪੜੇ ਪਾਓ।
ਚਲੋ ਇੱਕ ਲਾਸਟ ਤੇ 2 ਮਿੰਟ ਦਾ ਇੱਕ ਆਪਾਂ ਹੋਰ ਗੱਲ ਵੀ ਨੇ, ਸਿਹਤ ਸਹੂਲਤਾਂ ਸਮੇਂ ਦੀ ਸਰਕਾਰ ਜਿਹੜੀ ਹੁਣ ਚੱਲ ਰਹੀ ਆ, ਤਾਂ ਆਪਣੇ ਵੀ ਇਹ ਮਿੰਨੀ ਪੀਐਸਸੀ ਹੈਗੀ ਹੈ ਨਾ?
ਹਾਂਜੀ। ਹਾਂਜੀ।
3 ਸਾਲ ਲੰਘ ਚੁੱਕੇ ਆ ਸਰਕਾਰ ਦੇ।
ਹਾਂਜੀ।
ਮਿੰਨੀ ਪੀਐਸਸੀ ਦੇ ਵਿੱਚ ਅੱਜ ਤੱਕ ਕੋਈ ਸਹੂਲਤ ਨਹੀਂ ਸਰਕਾਰ ਨੇ ਦਿੱਤੀ ਹੈ ਨਾ।
ਹਾਂਜੀ।
ਉਹ ਇੱਥੋਂ ਵੀ ਗਏ ਸੀ ਆਪ ਪਾਰਟੀ ਦੇ ਬਹੁਤ, ਆਪਾਂ ਪਾਰਟੀ ਮੈਂ ਕਿਸੇ ਨੂੰ ਨਹੀਂ ਮਾੜੀ ਕਹਿੰਦਾ।
ਠੀਕ ਹੈ ਜੀ।
ਮੈਂ ਕਿਸੇ ਨੂੰ ਅੱਜ ਤੱਕ ਵੋਟ ਪਾਉਣ ਨੂੰ ਨਹੀਂ ਕਿਹਾ ਵੀ ਫਲਾਨੇ ਨੂੰ ਪਾਉਣਾ।
ਸਹੀ ਹੈ ਜੀ।
ਪਰ ਉਹ ਮੈਂ ਉਹ ਕਿਹਾ ਸੀ ਜਿਹੜੇ ਉਹ 50 ਬੰਦੇ ਸੀ ਵੀ ਤੁਸੀਂ ਆਹ ਤਾਂ ਕਰੋ ਯਾਰ ਕੁਛ।
ਹਨਾ।
ਇਹ ਨਾ ਰੱਖਿਆ ਸੀ ਇਹਨਾਂ ਨੇ ਪਟਿਆਲੇ ਜੀ, ਅਸੀਂ ਇੰਨਾ ਪੈਸਾ ਲਾਤਾ ਸਿਹਤ ਤੇ 540 ਕਰੋੜ। ਇੱਥੋਂ ਵੀ ਬੱਸ ਭਰ ਕੇ ਗਈ ਸੀ।
ਠੀਕ ਹੈ ਜੀ।
ਉਹ 50 ਜਾਣੇ ਉੱਥੇ ਸਵਾਲ ਕਰਦੇ ਵੀ ਸਾਡੇ ਕੀ ਕਰਿਆ ਤੁਸੀਂ? 10 ਪਿੰਡਾਂ ਦਾ ਹਸਪਤਾਲ ਇੱਕ ਅੱਜ ਇੱਕ ਖਾਲੀ ਪਿਆ, ਨਾ ਉੱਥੇ ਚੌਂਕੀਦਾਰ ਆ, ਨਾ ਕਲਾਸ 4 ਆ ਨਾ।
ਉਹੀ ਮੈਂ ਮੇਰੀ ਵੀ ਇਹੀ ਹੈ ਜੀ। ਦੇਖੋ, ਇੱਕ ਅਮੀਰ ਜਿਹੜੇ ਬੰਦੇ।
ਕਿਉਂਕਿ ਮੈਂ ਥੋੜਾ ਇਹ ਸਵਾਲ ਕਰਿਆ ਵੀ ਥੋੜਾ ਜਿਹਾ ਤੁਸੀਂ ਵੀ ਵਿਚਾਰ ਰੱਖਦੇ ਸੀ ਆਪ ਪਾਰਟੀ ਨਾਲ, ਚਾਹੇ ਹੁਣ ਜਿੱਥੇ ਮਰਜ਼ੀ ਖੜੇ ਹੋ, ਮੈਂ ਤਾਈਓ ਸਵਾਲ ਕਰਿਆ ਵੀ ਇਹ ਤੁਹਾਡੇ ਹੱਥ 'ਚ ਹੈ ਕੋਈ ਆਪ ਪਾਰਟੀ ਦਾ ਵਰਕਰ ਜਿਹੜਾ।
ਨਹੀਂ, ਆਪਾਂ ਆਪ ਪਾਰਟੀ ਨਾਲ ਮੈਂ ਕੋਈ ਸੰਬੰਧ ਨਹੀਂ ਰੱਖਦਾ ਜੀ, ਕਿਉਂਕਿ ਦੇਖੋ ਨਾ ਮੈਂ ਉਸ ਪਾਰਟੀ ਦੀ, ਆਪਾਂ ਕਹਿੰਦੇ ਕਿਸੇ ਪਾਰਟੀ ਦੀ ਮੈਂ ਸਪੋਰਟ ਕਰਦਾ।
ਚਲੋ ਠੀਕ ਆ ਕੁਲਵਿੰਦਰ ਚਹਿਲ।
ਹਾਂਜੀ।
ਤੁਹਾਨੂੰ ਮਿਲੇ ਅੱਜ ਬਹੁਤ ਖੁਸ਼ ਹੋਏ, ਤੁਹਾਡੀ ਜਿਹੜੀ ਸੋਚ ਆ ਤੇ ਇੱਕ ਲਿਖਾਰੀ ਦੇ ਪੱਖੋਂ ਵੀ ਤੇ ਇੱਕ ਪੰਜਾਬ ਨੂੰ ਬਚਾਉਣ ਵੀ ਤੁਸੀਂ ਇੱਥੇ ਰਹਿ ਕੇ ਹੀ ਆਪਦਾ ਪੜ੍ਹਾਈ ਤੇ ਉਹ ਕਰਨੀ ਆ ਨਾ।
ਨਹੀਂ, ਠੀਕ। ਹਾਂਜੀ। ਹਾਂਜੀ। ਇਹ ਇੱਕ ਮੈਂ ਤੁਹਾਨੂੰ ਹੋਰ ਵਿਚਾਰ ਦਿੰਦਾ, ਮੈਂ ਤਾਂ ਇੱਕ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਸਾਰੇ ਪੰਜਾਬ ਦੇ ਲੋਕਾਂ ਨੂੰ, ਆਵਦੇ ਪਿੰਡ ਦਿਆਂ ਨੂੰ ਵੀ ਸਭ ਤੋਂ ਵੱਧ ਦਰਖਤ ਜਿੰਨੇ ਲਾ ਸਕਦੇ ਹੋ ਲਾਓ।
ਹਾਂ, ਦਰਖਤ ਤਾਂ ਉਹ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਉਹ ਤਾਂ ਕਰ ਲਿਆ ਆਪਾਂ।
ਆਪਾਂ ਕਿਹਾ ਸੀ, ਹਾਂਜੀ।
ਜਿਹੜਾ ਹਾਂ ਅੱਜ ਦੇ ਵਿਸ਼ੇ ਦੇ ਹਿਸਾਬ ਨਾਲ ਆਪਾਂ ਜਿਹੜੀਆਂ ਗੱਲਾਂ ਕੀਤੀਆਂ ਦੋ ਤਿੰਨ ਹੋ ਗਈਆਂ, ਠੀਕ ਹੈ ਨਾ?
ਕੀਤੀਆਂ, ਹਾਂਜੀ। ਇੱਕ ਮੈਂ ਤਾਂ।
ਤਾਂ ਸਭ ਤੋਂ ਵੱਧ ਖੁਸ਼ੀ ਇਹ ਹੋਈ ਵੀ ਤੁਸੀਂ ਫੌਰਨ ਨਹੀਂ ਜਾਣਾ ਚਾਹੁੰਦੇ, ਤੁਸੀਂ ਇੱਥੇ ਹੀ ਪੜ੍ਹਾਈ ਕਰੋਗੇ।
ਹਾਂਜੀ। ਹਾਂਜੀ।
ਇਹਦਾ ਮਤਲਬ ਯੰਗ ਏਜ ਨੂੰ ਤੁਸੀਂ ਕਹੋਗੇ ਵੀ ਹਾਂ ਇੱਥੇ ਬਹਿ ਕੇ ਪੜ੍ਹੋ, ਹਨਾ, ਡਿਗਰੀਆਂ ਕਰੋ, ਕੋਰਸ ਕਰੋ।
ਹਾਂਜੀ। ਮੈਂ ਤਾਂ ਇਹੀ ਵੀ ਇੱਥੇ ਹੀ ਨੌਕਰੀਆਂ ਕਰੋ।
ਚੱਲ ਕੁਲਵਿੰਦਰ ਚਹਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤਰੱਕੀ ਕਰੋ ਤੁਸੀਂ, ਛੋਟੀ ਉਮਰ ਦੇ ਵਿੱਚ ਮੱਲਾਂ ਮਾਰੀਆਂ, ਅੱਗੇ ਬਹੁਤ ਬਹੁਤ ਤਰੱਕੀ ਕਰੋ।
ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੋ ਸਾਨੂੰ ਇੰਨਾ ਮਾਣ ਬਖਸ਼ਿਆ ਜੀ। ਠੀਕ ਹੈ, ਓਕੇ।
ਠੀਕ ਹੈ।